ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਲੈ ਕੇ ਆਏ ਅੱਜ ਨਵੀਂ ਕਲੈਕਸ਼ਨ। ਅੱਜ ਸਾਡੇ ਸੂਟ ਰਹਿਣਗੇ ਹੈਂਡ ਵਰਕ ਦੇ। ਸਭ ਤੋਂ ਪਹਿਲਾਂ ਮੇਰੇ ਭੈਣ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ। ਜਿਹੜੀਆਂ ਪਹਿਲੀ ਵਾਰ ਚੈਨਲ ਦੇਖ ਰਹੀਆਂ, ਸਬਸਕ੍ਰਾਈਬ ਕਰੋ ਜੀ। ਤੇ ਅੱਜ ਜਿਹੜੇ ਸਾਡੇ ਸੂਟ ਰਹਿਣਗੇ ਤੁਹਾਡੇ ਵਾਸਤੇ ਲੈ ਕੇ ਆ ਪਾਰਟੀ ਵੇਅਰ ਲੁੱਕ ਦੇ ਵਿੱਚ ਹੈਂਡ ਵਰਕ ਦੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ। ਇੱਕ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ ਅਸੀਂ ਓਪਨ ਕਰਕੇ। ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਹੈਂਡ ਵਰਕ ਦਾ ਸੂਟ ਹੈ। ਘੇਰਾ ਚੌਵੀ ਪੱਚੀ ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ, ਛੱਬੀ ਸਤਾਈ ਇੰਚ ਤੱਕ ਵੀ ਤੁਸੀਂ ਰੈਡੀ ਕਰ ਸਕਦੇ ਹੋ ਦਾ ਘੇਰਾ। ਚੈੱਕ ਕਰੋ ਜੀ, ਬਹੁਤ ਹੀ ਸੋਬਰ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ। ਦੇਖੋ ਜੀ, ਇੱਕ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ ਇਹਦੀ। ਪਾਈਪ ਵੀ ਲੱਗੀ ਆ, ਕੱਟ ਦਾਣਾ, ਹਰ ਇੱਕ ਤਰ੍ਹਾਂ ਦਾ ਵਰਕ ਹੋਇਆ ਜੀ। ਚੈੱਕ ਕਰੋ ਜੀ, ਨਜ਼ਦੀਕ ਤੋਂ ਚੈੱਕ ਕਰੋ ਤੁਸੀਂ ਹੈਂਡ ਵਰਕ ਇਹਦੀ, ਤੇ ਹੈਂਡ ਵਰਕ ਦੀ ਤੁਸੀਂ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਵਰਕ ਹੋਇਆ ਜੀ ਘੇਰੇ ਦੇ ਉੱਪਰ। ਠੀਕ ਹੈ ਜੀ, ਪ੍ਰੋਪਰ ਗਲਾਸ ਸਿਲਕ ਤੇ ਸੂਟ ਰੈਡੀ ਹੈ। ਨੈਚੁਰਲ ਕਰੇਪ ਦੀ ਰਹਿਣੀ ਹੈ ਬਾਟਮ ਦੇ ਨਾਲ, ਪਿਓਰ ਨੈਚੁਰਲ ਕਰੇਪ ਦੀ ਬਾਟਮ ਹੈ। ਪੂਰਾ ਸੈੱਟ ਸੀ ਸਾਡੇ ਕੋਲ ਇਹ ਵਾਲੇ ਸੂਟਾਂ ਦਾ, ਸਿਰਫ ਇੱਕ ਸੂਟ ਬਾਕੀ ਹੈ ਜੀ ਸਾਡੇ ਕੋਲੇ, ਲਾਸਟ ਸੂਟ ਹੈ ਜੀ ਸਾਡੇ ਕੋਲੇ। ਦੁਪੱਟਾ ਮਿਲੂਗਾ, ਠੀਕ ਹੈ ਜੀ, ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ। ਦੁਪੱਟੇ ਦੇ ਫੋਰ ਸਾਈਡ ਵਰਕ ਹੈ ਜੀ। ਲੈ ਮੈਂ ਦੁਪੱਟਾ ਤੁਹਾਨੂੰ ਓਪਨ ਕਰਦਾ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਚੈੱਕ ਕਰੋ ਜੀ, ਲਓ ਦੁਪੱਟੇ ਦੀ ਲੁੱਕ ਚੈੱਕ ਕਰੋ ਜੀ। ਫੋਰ ਸਾਈਡ ਤੁਹਾਨੂੰ ਹੈਂਡ ਵਰਕ ਮਿਲਣ ਵਾਲਾ ਦੁਪੱਟੇ ਦੇ। ਲਓ ਜੀ, ਠੀਕ ਹੈ ਜੀ, ਬਹੁਤ ਸੋਹਣੀ ਲੁੱਕ ਰਹਿਣ ਵਾਲੀ ਹੈ ਦੁਪੱਟੇ ਦੀ। ਫੋਰ ਸਾਈਡ ਤੁਹਾਨੂੰ ਹੈਂਡ ਵਰਕ ਮਿਲਣ ਵਾਲਾ ਦੁਪੱਟੇ ਦਾ। ਲਓ ਦੇਖੋ ਜੀ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਦੁਪੱਟਾ। ਸੂਟ ਦੀ ਲੁੱਕ ਵੀ ਬਹੁਤ ਪਿਆਰੀ ਹੈ, ਕਲਰ ਵੀ ਬਹੁਤ ਪਿਆਰਾ। ਸਿਰਫ ਲਾਸਟ ਪੀਸ ਹੈ ਜੀ ਸਾਡੇ ਕੋਲ ਇਹ ਵਾਲੇ ਸੂਟ ਦਾ। ਪ੍ਰਾਈਸ ਰਹਿਣੀ ਹੈ ਜੀ ਪੰਤਾਲੀ ਸੌ ਰੁਪਏ। ਦੇਖੋ ਜੀ, ਪੰਤਾਲੀ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਫੋਰ ਸਾਈਡ ਹੈਂਡ ਵਰਕ ਹੈ, ਘੇਰੇ ਉੱਪਰ ਹੈਂਡ ਵਰਕ ਹੈ, ਲੁੱਕ ਬਹੁਤ ਪਿਆਰੀ ਹੈ। ਨੈਚੁਰਲ ਕਰੇਪ ਦੀ ਰਹਿਣੀ ਹੈ ਜੀ ਬਾਟਮ। ਲਾਸਟ ਪੀਸ ਹੈ ਜੀ ਸਾਡੇ ਕੋਲ, ਲੈ ਸਕਦੇ ਹੋ। ਪੰਤਾਲੀ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਦੇਖੋ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ ਜੀ, ਸਰਦਾਰੀ ਲੁੱਕ ਦੇ ਵਿੱਚ, ਕਲਰ ਵੀ ਹੀ ਬਹੁਤ ਪਿਆਰਾ, ਖੁੱਲਾ ਡੁੱਲਾ ਰਹਿਣ ਵਾਲਾ ਦੁਪੱਟਾ। ਲਓ ਜੀ, ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣੀ ਸੀ ਪੰਤਾਲੀ ਸੌ ਰੁਪਏ। ਪੂਰਾ ਹੈਂਡ ਵਰਕ ਟੱਚ ਸੂਟ ਰਹੂਗਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ। ਅਗਲਾ ਸੂਟ ਤੁਹਾਨੂੰ ਚੈੱਕ ਕਰਾਵਾਂਗੇ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਇਹ ਵੀ ਹੈਂਡ ਵਰਕ ਦੇ ਵਿੱਚ ਰਹੂਗਾ, ਸਿੰਪਲ ਸੋਬਰ ਜਿਹਾ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ। ਦੇਖੋ ਨੈਕ ਦੇਖੋ, ਠੀਕ ਹੈ ਜੀ, ਨੈਕ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ, ਪੂਰਾ ਹੈਂਡ ਵਰਕ ਟੱਚ ਹੈ ਜੀ, ਪੂਰਾ ਹੈਂਡ ਵਰਕ ਹੈ। ਦੇਖੋ ਨੈਕ ਦੇ ਉੱਪਰ ਪੂਰਾ ਹੈਂਡ ਵਰਕ ਹੈ। ਇਹਦੀਆਂ ਸਲੀਵਸ ਤੁਹਾਨੂੰ ਚੈੱਕ ਕਰਵਾ ਦਾਂ ਜੀ।
ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ, ਸੋਬਰ ਲੁੱਕ ਦੇ ਵਿੱਚ ਸੂਟ ਰਹੂਗਾ ਜੀ। ਲਓ, ਇਹ ਵਾਲਾ ਰਹਿਣਗੀਆਂ ਜੀ ਇਹਦੀਆਂ ਸਲੀਵਸ। ਇਹ ਸਲੀਵਸ ਦੇ ਉੱਪਰ ਵਰਕ ਆਉਣਾ, ਇਹ ਸਲੀਵਸ ਉੱਪਰ ਵਰਕ ਆਊਗਾ। ਬਾਟਮ ਮਿਲੂਗੀ ਤੁਹਾਨੂੰ ਨੈਚੁਰਲ ਕਰੇਪ ਤੇ। ਦੇਖੋ ਜੀ, ਸੂਟਾਂ ਦੇ ਪ੍ਰਾਈਸ ਦਾ ਫਰਕ ਹੁੰਦਾ, ਕਈ ਵਾਰੀ ਬਾਟਮ ਬਹੁਤ ਅੱਛੀ ਕੁਆਲਿਟੀ ਦੀ ਲੱਗੀ ਹੁੰਦੀ ਹੈ ਨਾ। ਜਿਵੇਂ ਇਹ ਵਾਲੀਆਂ ਬਾਟਮਾਂ ਦੇਖੋ ਜਿਹਨਾਂ ਲੱਗੀਆਂ ਹੋਈਆਂ, ਪ੍ਰਾਈਸ ਦਾ ਵੀ ਫਰਕ ਪੈਂਦਾ ਜੀ। ਦੇਖੋ, ਜਦੋਂ ਆਪਣੇ ਨਾਲ ਬਾਟਮ ਆਪਾਂ ਅੱਛੀ ਕੁਆਲਿਟੀ ਦਾ ਲਗਾਣੇ ਆ ਤੇ ਨੈਚੁਰਲ ਕਰੇਪ ਦੇ ਵਿੱਚ ਬਾਟਮ ਲੱਗੀ ਹੋਈ ਹੈ, ਠੀਕ ਹੈ। ਇਹਨਾਂ ਨਾਲ ਜਿਹੜੀਆਂ ਬਾਟਮਾਂ ਉਹ ਨੈਚੁਰਲ ਕਰੇਪ ਦੀਆਂ ਹੁੰਦੀਆਂ, ਆਮ ਹਲਕੇ ਸਟੱਫ ਦੀਆਂ ਬਾਟਮਾਂ ਹੁੰਦਾ ਜਿਨ੍ਹਾਂ ਦਾ ਪ੍ਰਾਈਸ ਘੱਟ ਹੁੰਦਾ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ ਦੁਪੱਟਾ। ਦੁਪੱਟੇ ਦੀ ਲੁੱਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਜੀ। ਲਓ, ਪੂਰੀ ਲੈਸਸ ਲਾ ਕੇ ਦੁਪੱਟੇ ਦੀ ਡਿਜ਼ਾਈਨਿੰਗ ਕੀਤੀ ਗਈ ਹੈ। ਦੁਪੱਟਾ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਦੁਪੱਟਾ। ਠੀਕ ਹੈ ਜੀ, ਇਹ ਵਾਲੇ ਜਿਹੜੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ ਜੀ, ਲਓ ਜੀ, ਪ੍ਰਾਈਸ ਰਹੂਗੀ ਜੀ ਇਹਦੀ ਸਤਾਈ ਸੌ ਰੁਪਏ। ਸਤਾਈ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਸਤਾਈ ਸੌ ਦੇ ਵਿੱਚ ਤੁਹਾਨੂੰ ਇਸ ਪੂਰਾ ਹੈਂਡ ਵਰਕ ਵਾਲਾ ਸੂਟ ਦੇ ਰਹੇ ਹਾਂ ਜੀ। ਜੇ ਤੁਸੀਂ ਵਰਕ ਕਰਵਾਓਗੇ ਤਾਂ ਤੁਹਾਡਾ ਸਤਾਈ ਸੌ ਦੇ ਵਿੱਚ ਇੰਨਾ ਹੈਵੀ ਵਰਕ ਨਹੀਂ ਕਰਕੇ ਦੇਣਾ ਜੀ। ਠੀਕ ਹੈ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਨੈਚੁਰਲ ਕਰੇਪ ਤੇ ਬਾਟਮ ਹੈ ਤੇ ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਜੀ। ਠੀਕ ਹੈ ਜੀ, ਸਤਾਈ ਸੌ ਦੇ ਵਿੱਚ ਤੁਹਾਨੂੰ ਬੱਤੀ ਤੇਤੀ ਸੌ ਵਾਲਾ ਸੂਟ ਦੇ ਰਹੇ ਹਾਂ ਜੀ। ਤੁਹਾਨੂੰ ਆਮ ਮਾਰਕੀਟ ਦੇ ਵਿੱਚ ਇਹ ਪ੍ਰਾਈਸ ਮਿਲੂ ਸੂਟ ਦੀ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਕਾਂਚੀਵਰਮ ਸਟੱਫ ਦੇ ਉੱਪਰ ਰੈਡੀ ਹੈ ਜੀ, ਬਹੁਤ ਪਿਆਰਾ ਜਿਹਾ ਸਟੱਫ ਹੁੰਦਾ ਇਹ। ਲਓ, ਸੂਟ ਤੁਹਾਨੂੰ ਦਿਖਾ ਦਾਂ ਓਪਨ ਕਰਕੇ। ਲਓ ਜੀ, ਪੂਰਾ ਹੈਂਡ ਵਰਕ ਸੂਟ ਹੈ ਜੀ ਇਹ। ਦੇਖੋ ਜੀ, ਦੋ ਪੈਨਲਸ ਜਾ ਰਿਹਾ, ਕਲਰ ਬਹੁਤ ਪਿਆਰਾ ਪਿਆਜੀ ਜਿਹਾ ਕਲਰ ਹੈ ਜੀ ਇਹਦਾ। ਠੀਕ ਹੈ ਜੀ, ਪਿਆਜੀ ਜਿਹਾ ਕਲਰ ਇਹਦਾ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਪੂਰਾ ਹੈਂਡ ਵਰਕ ਹੈ ਜੀ। ਦੋ ਪੈਨਲਸ ਆ, ਅੰਬੀਆਂ ਬਣੀਆਂ ਹੋਈਆਂ, ਉੱਪਰ ਨੈਕ ਵੀ ਬਣਿਆ ਹੋਇਆ। ਠੀਕ ਹੈ ਜੀ, ਨੈਕ ਬਣਿਆ ਹੋਇਆ। ਇਹ ਵਾਲੀ ਸਲੀਵਸ ਦਾ ਕੰਮ ਰਹੂਗਾ ਜੀ। ਬਾਟਮ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ, ਬਾਟਮ ਰਹੂਗੀ ਜੀ ਇਹ ਵਾਲੀ। ਠੀਕ ਹੈ ਜੀ, ਬਾਟਮ ਦੇ ਵੀ ਉੱਪਰ ਤੁਹਾਨੂੰ ਵਰਕ ਮਿਲੂਗਾ। ਲਓ, ਬਾਟਮ ਉੱਪਰ ਵਰਕ ਮਿਲੂਗਾ, ਬਾਟਮ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ ਤੇ ਦੁਪੱਟਾ ਚੈੱਕ ਕਰੋ ਜੀ। ਠੀਕ ਹੈ ਜੀ, ਦੁਪੱਟਾ ਦੇਖੋ, ਦੁਪੱਟੇ ਦੀ ਲੁੱਕ ਵੀ ਬਹੁਤ ਪਿਆਰੀ ਰਹਿਣ ਵਾਲੀ ਹੈ। ਲਓ, ਦੁਪੱਟਾ ਵੀ ਤੁਹਾਨੂੰ ਓਪਨ ਕਰਕੇ ਦਿਖਾ ਦਾਂ। ਦੇਖੋ ਜੀ, ਇਹ ਦੁਪੱਟੇ ਦੀ ਲੁੱਕ ਆਊਗੀ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਮੈਰਿਜ ਫੰਕਸ਼ਨ ਦੇ ਲਈ ਇਹ ਵਾਲੀ ਦੁਪੱਟੇ ਦੀ ਲੁੱਕ ਆਉਣੀ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹੂਗੀ, ਪ੍ਰਾਈਸ ਰਹਿਣੀ ਹੈ ਜੀ ਇਹਦੀ ਤਿੰਨ ਹਜ਼ਾਰ ਰੁਪਏ। ਤਿੰਨ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਪੂਰਾ ਹੈਂਡ ਵਰਕ ਵਾਲਾ ਸੂਟ ਹੈ, ਸਿੰਪਲ ਸੋਬਰ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਜੀ ਇਹ। ਤਿੰਨ ਹਜ਼ਾਰ ਰੁਪਏ ਦੀ ਪ੍ਰਾਈਸ ਹੈ ਸੂਟ ਦੀ। ਠੀਕ ਹੈ ਜੀ, ਪੂਰਾ ਹੈਂਡ ਵਰਕ ਟੱਚ ਹੈ, ਪੂਰਾ ਹੈਵੀ ਸੂਟ ਬਣਿਆ ਹੋਇਆ। ਦੇਖੋ, ਜੇਕਰ ਤੁਸੀਂ ਇਦਾਂ ਦਾ ਵਰਕ ਕਰਵਾਓਗੇ ਨਾ, ਇੰਨਾ ਹੈਵੀ ਵਰਕ ਕਰਵਾਓਗੇ ਤਾਂ ਤੁਹਾਡਾ ਚਾਰ ਹਜ਼ਾਰ ਪੰਤਾਲੀ ਸੌ ਤੱਕ ਵਰਕ ਹੋਊਗਾ ਜੀ। ਬਹੁਤ ਸੋਹਣਾ ਸੂਟ ਦੇ ਰਿਹਾ ਤੁਹਾਨੂੰ ਹੈਂਡ ਵਰਕ ਵਾਲਾ ਇਹ। ਤੇ ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵੀ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਰਹੂਗਾ ਸੂਟ ਇਹ ਵਾਲਾ। ਲਓ, ਚੈੱਕ ਕਰੋ ਜੀ। ਦੇਖੋ ਜੀ, ਨੀਚੇ ਘੇਰਾ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਘੇਰਾ ਇਹਦਾ।
ਠੀਕ ਹੈ ਜੀ, ਉੱਪਰ ਨੈਕ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ ਇਹਦਾ। ਠੀਕ ਹੈ ਜੀ, ਇਹ ਵਾਲੀ ਰਹੂਗੀ ਜੀ ਬਾਟਮ, ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਲਓ ਜੀ, ਇਹ ਵਾਲਾ ਮਿਲੂਗਾ ਜੀ ਦੁਪੱਟਾ, ਇਹ ਵਾਲਾ ਦੁਪੱਟਾ ਮਿਲੂਗਾ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਅਠਾਰਾਂ ਸੌ ਰੁਪਏ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਅਠਾਰਾਂ ਸੌ ਦੇ ਵਿੱਚ ਤੁਸੀਂ ਹੈਂਡ ਵਰਕ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਰਹਿਣਾ, ਲੁੱਕ ਵੀ ਬਹੁਤ ਪਿਆਰੀ ਹੈ, ਕਲਰ ਵੀ ਬਹੁਤ ਪਿਆਰਾ ਹੈ, ਕਲਰ ਬਹੁਤ ਹੀ ਪਿਆਰੇ ਜਿਹੇ ਰਹਿਣਗੇ ਸਾਰੇ ਸੂਟਾਂ ਦੇ। ਅਗਲਾ ਸੂਟ ਦੇਖੋ ਜੀ, ਲਓ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਪੂਰਾ ਫੁੱਲ ਹੈਵੀ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਇਹਦੀ ਲੁੱਕ ਤੁਹਾਨੂੰ ਦਿਖਾ ਦਈਏ ਸੂਟ ਦੀ, ਬਹੁਤ ਹੀ ਪਿਆਰੀ ਜਿਹੀ ਲੁੱਕ ਹੈ ਸੂਟ ਦੀ। ਲਓ ਜੀ, ਪੂਰਾ ਹੈਂਡ ਵਰਕ ਸੂਟ ਰਹੂਗਾ। ਨੀਚੇ ਘੇਰਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਪੂਰਾ ਹੈਂਡ ਵਰਕ ਹੈ, ਦੋ ਪੈਨਲਸ ਜਾ ਰਹੇ ਆ। ਨੀਚੇ ਨਜ਼ਦੀਕ ਤੋਂ ਦੇਖੋ ਜੀ ਵਰਕ, ਵਰਕ ਦੀ ਫਿਨਿਸ਼ਿੰਗ। ਠੀਕ ਹੈ ਜੀ, ਇਹ ਰਹੂਗਾ ਇਹਦਾ ਬਾਟਮ ਦਾ ਕੰਮ, ਇਹ ਬਾਟਮ ਰਹੂਗੀ ਜੀ ਇਹਦੀ। ਲਓ ਜੀ, ਇਹ ਰਹੂਗਾ ਜੀ ਦੁਪੱਟਾ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹਿਣੀ ਆ, ਇਹਦੀ ਪ੍ਰਾਈਸ ਉੱਨੀ ਸੌ ਰੁਪਏ ਰਹਿਣੀ ਆ। ਉੱਨੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਕਲਰ ਤੁਹਾਨੂੰ ਦਿਖਾ ਦਈਏ ਇਹਦੇ ਵਿੱਚ, ਇੱਕ ਇਹ ਵਾਲਾ ਕਲਰ ਆਊਗਾ ਜੀ। ਲਓ, ਇੱਕ ਆਊਗਾ ਇਹਦੇ ਵਿੱਚ ਗਾਜਰੀ ਪੀਚ ਕਲਰ, ਇੱਕ ਗਾਜਰੀ ਪੀਚ ਕਲਰ ਆਉਣਾ। ਉੱਨੀ ਸੌ ਰੁਪਏ ਇਹ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਗਲਾ ਸੂਟ ਜੀ। ਲਓ, ਅਗਲਾ ਸੂਟ ਚੈੱਕ ਕਰੋ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਸੇਮ ਕਲਰ ਹੈ ਜੀ ਜੋ ਤੁਹਾਨੂੰ ਪਹਿਲਾਂ ਸੂਟ ਦਿਖਾਇਆ ਸੀ, ਮਾਊਸ ਸ਼ੇਡ ਦੇ ਵਿੱਚ ਆਉਣਾ ਇਹ। ਠੀਕ ਹੈ ਜੀ, ਪਹਿਲਾਂ ਜਿਹੜਾ ਕਲਰ ਤੁਹਾਨੂੰ ਦਿਖਾ ਚੁੱਕੇ ਹਾਂ ਸੀ, ਪ੍ਰਾਈਸ ਜਿਹੜੀ ਇਹਦੀ ਰਹਿਣੀ ਸੀਗੀ। ਲਓ, ਬਹੁਤ ਸੋਹਣਾ ਕਲਰ ਰਹਿਣਾ, ਨੈਕ ਬਣਿਆ ਹੋਇਆ, ਨੈਕ ਦੇਖੋ ਚੈੱਕ ਕਰੋ, ਨੈਕ ਬਹੁਤ ਪਿਆਰਾ। ਨੀਚੇ ਦੇਖੋ ਘੇਰੇ ਦਾ ਕੰਮ ਹੋਇਆ, ਬਹੁਤ ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਘੇਰੇ ਦਾ ਕੰਮ ਦੇਖੋ ਜੀ, ਪੂਰਾ ਫੁੱਲ ਹੈਵੀ ਘੇਰਾ, ਉੱਪਰ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ ਇਹ। ਠੀਕ ਹੈ ਜੀ, ਜੋ ਅੱਜ ਕੱਲ੍ਹ ਸੂਟ ਟ੍ਰੈਂਡਿੰਗ ਵਿੱਚ ਹੈ ਉਹੀ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਇਹ ਬਾਟਮ, ਇਹ ਦੁਪੱਟਾ ਆਊਗਾ, ਦੁਪੱਟੇ ਉੱਪਰ ਵੀ ਵਰਕ ਆਉਣ ਵਾਲਾ ਫੋਰ ਸਾਈਡ। ਦੇਖੋ ਜੀ, ਫੋਰ ਸਾਈਡ ਕਰੋ ਇਹਦਾ ਚੈੱਕ ਵਰਕ। ਬਾਟਮ ਦਿਖਾਵਾਂਗੇ, ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ, ਮਾਊਸ ਜਿਹੀ ਸ਼ੇਡ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਅਠਾਰਾਂ ਸੌ ਰੁਪਏ, ਇਹ ਵਾਲੇ ਸੂਟ ਦੀ ਪ੍ਰਾਈਸ ਅਠਾਰਾਂ ਸੌ ਰਹਿਣੀ ਹੈ ਜੀ। ਠੀਕ ਹੈ ਜੀ, ਅਠਾਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਹੋਰ ਸੂਟ ਦਿਖਾਣੇ ਆ, ਇਹ ਵੀ ਬਹੁਤ ਪਿਆਰੇ ਸੂਟ ਰਹਿਣੇ ਆ, ਸਰਦਾਰੀ ਲੁੱਕ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ ਇਹ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਠੀਕ ਹੈ ਜੀ, ਇਹ ਥੋੜਾ ਜਿਹਾ ਸੋਬਰ ਲੁੱਕ ਦੇ ਵਿੱਚ ਆਉਣਾ ਤੇ ਰਹਿਣਾ ਜੀ ਐਸ ਕੇ ਬ੍ਰਾਂਡ ਦਾ। ਲਓ ਜੀ, ਐਸ ਕੇ ਬ੍ਰਾਂਡ ਦਾ ਰਹੂਗਾ ਜੀ ਮਜ਼ਾਰਾ। ਲਓ ਜੀ, ਐਸ ਕੇ ਬ੍ਰਾਂਡ ਦਾ ਸੂਟ ਰਹਿਣਾ ਮਜ਼ਾਰਾ ਦੇ ਵਿੱਚ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ, ਚੈੱਕ ਕਰਵਾਉਣੇ ਸੂਟ ਦੀ ਲੁੱਕ, ਬਹੁਤ ਹੀ ਪਿਆਰੀ ਜਿਹੀ ਲੁੱਕ ਹੈ ਸੂਟ ਦੀ। ਨੀਚੇ ਘੇਰਾ ਦੇਖੋ, ਘੇਰੇ ਨੂੰ ਹੈਂਡ ਵਰਕ ਟੱਚ ਦਿੱਤਾ ਗਿਆ ਹੋਇਆ। ਉੱਪਰ ਦੇਖੋ ਜੀ ਇਹਦੀ, ਬਹੁਤ ਸੋਹਣਾ ਸੂਟ ਰਹੂਗਾ ਜੀ ਇਹ। ਨਾਲ ਇਹ ਵਾਲੀ ਰਹਿਣੀ ਹੈ ਜੀ ਬਾਟਮ, ਦੁਪੱਟਾ ਰਹਿਣਾ ਜੀ ਬਹੁਤ ਹੀ ਪਿਆਰਾ ਜਿਹਾ। ਲਓ, ਦੁਪੱਟਾ ਰਹੂਗਾ ਜੀ ਐਸ ਕੇ ਬ੍ਰਾਂਡ ਦਾ ਆਉਣਾ ਜੀ ਇਹ ਸੂਟ, ਚੈੱਕ ਕਰੋ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਇਹ ਵਾਲਾ ਰਹੂਗਾ ਜੀ ਇਹਨਾਂ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ ਤੇ ਇਹਦੀ ਪ੍ਰਾਈਸ ਰਹਿਣੀ ਹੈ ਜੀ ਪੱਚੀ ਸੌ ਰੁਪਏ। ਪੱਚੀ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਵਿਦ ਦੁਪੱਟਾ, ਸੋਬਰ ਲੁੱਕ ਦੇ ਵਿੱਚ ਰਹਿਣਾ, ਬਹੁਤ ਜ਼ਿਆਦਾ ਸੋਹਣਾ ਸੂਟ ਰਹਿਣ ਵਾਲਾ ਜੀ। ਬ੍ਰਾਂਡ ਰਹਿਣਾ ਜੀ ਐਸ ਕੇ, ਐਸ ਕੇ ਬ੍ਰਾਂਡ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਜੀ। ਲਓ ਜੀ, ਦੂਸਰਾ ਕਲਰ ਆਊਗਾ ਜੀ ਇਹ ਵਾਲਾ ਇਹ 'ਚ, ਇਹ ਵੀ ਬਹੁਤ ਸੋਹਣਾ ਕਲਰ ਆਊਗਾ, ਮੂਵ ਜੇ ਕਲਰ ਆਊਗਾ ਜੀ। ਲਓ, ਇੱਕ ਕਲਰ ਮਿਲੂਗਾ ਤੁਹਾਨੂੰ ਇਹ ਵਾਲਾ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਸੂਟ, ਐਸ ਕੇ ਬ੍ਰਾਂਡ ਦਾ ਰਹੂਗਾ ਜੀ ਇਹ। ਲਓ ਜੀ, ਕਿ ਚੈੱਕ ਕਰੋ ਜੀ ਘੇਰਾ, ਘੇਰੇ ਉੱਪਰ ਹੈਂਡ ਵਰਕ ਦਿੱਤਾ ਗਿਆ, ਘੇਰੇ ਉੱਪਰ ਆਊਗਾ ਜੀ ਹੈਂਡ ਵਰਕ। ਇਹ ਵਾਲੀ ਰਹੂਗੀ ਜੀ ਮੂਵ ਕਲਰ ਦੀ ਬਾਟਮ ਤੇ ਇਹ ਵਾਲਾ ਰਹੂਗਾ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਐਸ ਕੇ ਬ੍ਰਾਂਡ ਦਾ ਜੀ। ਲਓ ਜੀ, ਦੁਪੱਟੇ ਉੱਪਰ ਵੀ ਤੁਹਾਨੂੰ ਐਸ ਕੇ ਬ੍ਰਾਂਡ ਚੈੱਕ ਕਰਵਾ ਦਈਏ। ਠੀਕ ਹੈ ਜੀ, ਐਸ ਕੇ ਬ੍ਰਾਂਡ ਦੀ ਲੱਗੀ ਹੋਈ ਸਟੈਂਪ ਇਹ ਤੇ। ਲਓ ਜੀ, ਬਹੁਤ ਸੋਹਣਾ ਸੂਟ ਰਹਿਣਾ ਜੀ ਇਹ। ਲਓ, ਇਹ ਰਹੂਗਾ ਜੀ ਦੁਪੱਟਾ, ਦੁਪੱਟੇ ਦੀ ਲੁੱਕ ਦੇਖੋ ਜੀ, ਬਹੁਤ ਸੋਹਣੀ ਲੁੱਕ ਰਹਿਣ ਵਾਲੀ ਹੈ ਦੁਪੱਟੇ ਦੀ। ਇਹਦੀ ਪ੍ਰਾਈਸ ਰਹਿਣੀ ਹੈ ਪੱਚੀ ਸੌ। ਸੋਬਰ ਲੁੱਕ ਦੇ ਵਿੱਚ ਇਹ ਵਾਲੇ ਸੂਟ ਆਉਣ ਵਾਲੇ, ਜੋ ਸਰਦਾਰੀ ਸੂਟ ਮੇਰੇ ਭੈਣਾਂ ਵੇਅਰ ਕਰਨਾ ਚਾਹੁੰਦੀਆਂ, ਉਹ ਇਹ ਵਾਲੀ ਲੁੱਕ ਦੇ ਸੂਟ ਹੈ, ਬਹੁਤ ਜ਼ਿਆਦਾ ਪਿਆਰੇ ਜੀ। ਠੀਕ ਹੈ ਜੀ, ਲਓ ਇਹ ਰਹਿਣਾ ਸੀ ਇਹਦੇ ਨਾਲ ਦੁਪੱਟਾ, ਥੋੜਾ ਹੈਂਡ ਵਰਕ ਟੱਚ ਵੀ ਹੈ, ਲੁੱਕ ਵੀ ਸੋਬਰ ਰਹਿਣ ਵਾਲੀ ਹੈ ਜੀ। ਲਓ ਜੀ, ਇਹਦੇ ਵਿੱਚ ਇੱਕ ਸੂਟ ਆਊਗਾ ਜੀ। ਲਓ, ਇਹ ਵੀ ਸਰਦਾਰੀ ਲੁੱਕ ਦੇ ਵਿੱਚ ਰਹਿਣੇ ਆ, ਰਸ਼ੀਆ ਬ੍ਰਾਂਡ ਦਾ ਰਹਿਣਾ ਜੀ। ਨੈਚੁਰਲ ਕਰੇਵ ਦੇ ਵਿੱਚ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਸਿਰਫ ਦੋ ਸੂਟ ਬਾਕੀ ਹੈ ਸਾਡੇ ਕੋਲੇ। ਲਓ, ਇੱਕ ਆਊਗਾ ਜੀ ਇਹ ਵਾਲਾ ਕਲਰ, ਪੂਰੀ ਸ਼ਰਟ ਰਹਿਣੀ ਹੈ ਨੈਚੁਰਲ ਕਰੇਵ ਦੀ ਤੇ ਉੱਪਰ ਸਾਰੇ ਇਹਦੇ ਹੈਂਡ ਵਰਕ ਆਉਣਾ ਜੀ। ਸ਼ਰਟ ਤੇ ਦੇਖੋ ਜੀ, ਪੂਰੀ ਸ਼ਰਟ ਤੇ ਸਰਦਾਰੀ ਲੁੱਕ ਦੇ ਵਿੱਚ ਸੂਟ ਹੈ ਜੀ। ਠੀਕ ਹੈ, ਲਓ ਚੈੱਕ ਕਰੋ ਜੀ, ਜਿਹੜੀਆਂ ਭੈਣਾਂ ਨੈਚੁਰਲ ਕਰੇਵ ਦਾ ਸੂਟ ਪਾਉਣਾ ਚਾਹੁੰਦੀਆਂ ਉਹ। ਲਓ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ ਇਦਾਂ। ਠੀਕ ਹੈ ਜੀ, ਫਰੰਟ ਤੇ ਤੁਹਾਨੂੰ ਹੈਂਡ ਵਰਕ ਮਿਲਣ ਵਾਲਾ, ਉੱਪਰ ਤੱਕ ਹੈਂਡ ਵਰਕ ਜਾਊਗਾ। ਨੈਚੁਰਲ ਕਰੇਵ ਆ ਜੀ। ਠੀਕ ਹੈ ਜੀ, ਇਹ ਵਾਲੀ ਨੈਚੁਰਲ ਕਰੇਵ ਦੀ ਹੀ ਰਹਿਣੀ ਹੈ ਨਾਲ ਬਾਟਮ। ਲਓ ਜੀ, ਟੈਗ ਲੱਗਿਆ ਹੋਇਆ, ਨੈਚੁਰਲ ਕਰੇਵ ਦੀ ਹੀ ਬਾਟਮ ਰਹਿਣੀ ਇਹਦੇ ਨਾਲ ਤੇ ਦੁਪੱਟਾ ਰਹਿਣਾ ਜੀ ਚਨੂਨ ਦਾ, ਕਮਲ ਚਨੂਨ ਦਾ ਰਹੂਗਾ ਜੀ ਦੁਪੱਟਾ ਇਹ ਨਾਲ, ਬਿਲਕੁਲ ਪਿਓਰ ਦਾ।
ਕਮਲ ਚਨੂਨ ਦਾ ਦੁਪੱਟਾ ਬਿਲਕੁਲ ਪਿਓਰ ਦਾ ਰਹਿਣ ਵਾਲਾ, ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਦੁਪੱਟੇ ਤੇ, ਦੇਖ ਸਕਦੇ ਹੋ। ਠੀਕ ਹੈ ਜੀ, ਦੁਪੱਟਾ ਤੁਹਾਨੂੰ ਚੈੱਕ ਕਰਵਾ ਦਈਏ ਜੀ। ਦੁਪੱਟਾ ਆਊਗਾ ਚਨੂਨ ਦਾ, ਮਸਲੀਨ ਦਾ ਦੁਪੱਟਾ ਨਹੀਂ ਹੈਗਾ, ਚਨੂਨ ਦਾ ਦੁਪੱਟਾ ਆਊਗਾ। ਦੁਪੱਟੇ ਦੀ ਲੁੱਕ ਦੇਖ ਸਕਦੇ ਹੋ ਤੁਸੀਂ, ਕਮਲ ਚਨੂਨ ਦਾ ਲਾਈਟ weight ਵਾਲਾ ਦੁਪੱਟਾ ਆਉਣਾ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਪੱਚੀ ਸੌ ਰੁਪਏ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇੱਕ ਕਲਰ ਇਹਦੇ ਵਿੱਚ ਹੋਰ ਬਾਕੀ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ, ਇੱਕ ਆਊਗਾ ਜੀ ਇਹ ਵਾਲਾ ਕਲਰ ਇਹ 'ਚ, ਲਾਈਟ ਜਾਂ ਫਰੋਜ਼ੀ ਸ਼ੇਡ ਦੇ ਵਿੱਚ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ, ਇੱਕ ਇਹ ਵਾਲਾ ਕਲਰ ਆਊਗਾ। ਪੂਰੀ ਸ਼ਰਟ ਦੇ ਉੱਪਰ ਹੈਂਡ ਵਰਕ ਮਿਲੂਗਾ ਤੁਹਾਨੂੰ, ਐਦਾਂ ਸਾਰੀ ਸ਼ਰਟ ਤੇ ਹੈਂਡ ਵਰਕ ਰਹੂਗਾ ਜੀ। ਇਹ ਵਾਲੀ ਰਹੂਗੀ ਜੀ ਨਾਲ ਜਿਹੜਾ ਜਿਹੜੀ ਸ਼ਰਟ ਰਹਿਣੀ ਹੈ ਨੈਚੁਰਲ ਕਰੇਪ ਦੀ ਹੈ ਤੇ ਬਾਟਮ ਵੀ ਨੈਚੁਰਲ ਕਰੇਪ ਦੀ ਹੈ ਜੀ। ਠੀਕ ਹੈ ਜੀ, ਬ੍ਰਾਂਡ ਦਾ ਸੂਟ ਰਹੂਗਾ ਜੀ ਤੇ ਨਾਲ ਰਹੂਗਾ ਜੀ ਚਨੂਨ ਸ਼ਫੂਨ ਦਾ ਦੁਪੱਟਾ, ਪਿਓਰ ਕਮਲ ਚਨੂਨ ਦਾ ਸ਼ਫੂਨ ਦਾ ਦੁਪੱਟਾ ਰਹਿਣਾ। ਇੱਕ ਕਲਰ ਆਉਣਾ ਜੀ ਇਹ ਵਾਲਾ, ਸਰਦਾਰੀ ਲੁੱਕ ਦੇ ਵਿੱਚ ਸੂਟ ਹੈ ਜੀ, ਪੂਰੀ ਸ਼ਰਟ ਦਾ ਹੈਂਡ ਵਰਕ ਮਿਲਣ ਵਾਲਾ, ਬਾਕੀ ਬ੍ਰਾਂਡ ਦਾ ਸੂਟ ਹੈ ਜੀ ਇਹ। ਠੀਕ ਹੈ ਜੀ, ਬ੍ਰਾਂਡ ਦਾ ਸੂਟ ਹੈ। ਦੁਪੱਟਾ ਇਹਦਾ ਵੀ ਬਹੁਤ ਪਿਆਰਾ, ਪੱਚੀ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਐਦਾਂ ਦੇ ਸੂਟ ਸਰਦਾਰੀ ਲੁੱਕ ਦੇ ਵਿੱਚ ਹੁੰਦੇ ਆ ਜਿਹੜੀਆਂ ਮੇਰੇ ਭੈਣਾਂ ਵੇਅਰ ਕਰਨਾ ਚਾਹੁੰਦੀਆਂ। ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਜੀ ਦੁਪੱਟੇ ਉੱਪਰ। ਲਓ ਚੈੱਕ ਕਰੋ ਜੀ, ਇਹ ਵਾਲਾ ਰਹਿਣਾ ਜੀ ਦੁਪੱਟਾ, ਚਨੂਨ ਸ਼ਫੂਨ ਦਾ ਨਾਲ ਰਹੂਗਾ ਜੀ ਦੁਪੱਟਾ, ਬਹੁਤ ਹੀ ਜ਼ਿਆਦਾ ਪਿਆਰਾ। ਠੀਕ ਹੈ, ਪ੍ਰਾਈਸ ਰਹਿਣੀ ਹੈ ਜੀ ਪੱਚੀ ਸੌ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਪੱਚੀ ਸੌ ਰੁਪਏ ਰਹਿਣ ਵਾਲੀ ਹੈ। ਲਓ, ਅਗਲਾ ਸੂਟ ਤੁਹਾਨੂੰ ਚੈੱਕ ਕਰਵਾਉਣੇ ਆ। ਅਗਲਾ ਸੂਟ ਚੈੱਕ ਕਰਵਾਈਏ। ਇੱਕ ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੋਬਰ ਲੁੱਕ ਦੇ ਵਿੱਚ ਸੂਟ ਰਹਿਣਾ, ਹੈਂਡ ਵਰਕ ਵਾਲਾ ਸੂਟ ਹੈ ਜੀ। ਲਓ, ਵਿਕੋਸ ਔਰਗੈਂਜਾ ਚ ਰਹਿਣਾ, ਬਿਲਕੁਲ ਸੌਫਟ ਵਿਕੋਸ ਔਰਗੈਂਜਾ, ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਹੈ, ਪੈਨਲ ਵਰਕ ਹੈ। ਠੀਕ ਹੈ ਜੀ। ਲਓ, ਇਹ ਵਾਲੀ ਰਹੂਗਾ ਜੀ ਇਹਦੇ ਨਾਲ ਸ਼ਰਟ, ਸੌਰੀ ਦੁਪੱਟਾ, ਤੇ ਇਹ ਵਾਲੀ ਰਹੂਗੀ ਜੀ ਬਾਟਮ। ਠੀਕ ਹੈ, ਬਾਟਮ ਉੱਪਰ ਵਰਕ ਮਿਲੂਗਾ। ਇਹਦੀ ਪ੍ਰਾਈਸ ਰਹਿਣੀ ਹੈ ਸੂਟ ਦੀ ਸਿਰਫ ਸਤਾਰਾਂ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਸਤਾਰਾਂ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਹੈਂਡ ਵਰਕ ਵਾਲਾ ਸੂਟ ਹੈ ਜੀ ਇਹ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਤਾਰਾਂ ਸੌ ਰੁਪਏ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਹੈਂਡ ਵਰਕ ਵਾਲਾ ਸੂਟ ਰਹੂਗਾ ਜੀ। ਦੇਖੋ ਜੀ, ਨੀਚੇ ਬਣਿਆ ਹੋਇਆ ਇਹਦਾ ਵਰਕ, ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਇਹਦਾ। ਠੀਕ ਹੈ, ਬਹੁਤ ਜ਼ਿਆਦਾ ਪਿਆਰਾ ਵਰਕ ਹੈ ਜੀ ਇਹ। ਤੇ ਇਹ ਵਾਲਾ ਰਹੂਗਾ ਜੀ ਨਾਲ ਹੀ ਦੁਪੱਟਾ, ਦੁਪੱਟੇ ਦੇ ਪੂਰੇ ਫੁੱਲ ਗ੍ਰੇਸ ਆ। ਇਹ ਵਾਲੀ ਰਹੂਗੀ ਜੀ ਬਾਟਮ ਤੇ ਬਾਟਮ ਤੇ ਰਹੂਗਾ ਜੀ ਵਰਕ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹਿਣੀ ਆ ਉਹ ਵੀ ਸਤਾਰਾਂ ਸੌ ਰੁਪਏ ਰਹਿਣੀ ਆ ਜੀ। ਸਤਾਰਾਂ ਸੌ ਦੇ ਵਿੱਚ ਤੁਸੀਂ ਵਿਦ ਦੁਪੱਟਾ ਸੂਟ ਸਾਡੇ ਕੋਲੋਂ ਇਹ ਲੈ ਸਕਦੇ ਹੋ ਜੀ।
ਇਹਦੇ ਵਿੱਚ ਇੱਕ ਕਲਰ ਆਊਗਾ ਜੀ ਪੀਚ ਕਲਰ। ਲਓ, ਇੱਕ ਇਹ ਵਾਲਾ ਪੀਚ ਪਿੰਕ ਕਲਰ ਆਊਗਾ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈਂਡ ਵਰਕ ਵਾਲਾ। ਨੈਕ ਦੇਖੋ ਜੀ, ਪੂਰਾ ਹੈਂਡ ਵਰਕ ਵਾਲਾ ਨੈਕ ਆ ਜੀ, ਪੂਰੀ ਹੈਂਡ ਵਰਕ ਹੋਇਆ ਜੀ ਨੈਕ ਦੇ ਉੱਪਰ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਸਤਾਰਾਂ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ, ਠੀਕ ਹੈ।